ਹਾਂਜੀ ਦੋਸਤੋ, ਆਓ ਆਪਾਂ ਚੱਲਦੇ ਆਂ ਉਹ ਨਰਮਾ ਦੇਖਣ ਖੇਤ, ਜਿਹੜਾ ਉਦੋਂ ਆਪਾਂ ਕੁਝ ਦਿਨ ਪਹਿਲਾਂ ਬੀਜਿਆ ਸੀ ਵੱਟਾਂ ਤੇ। ਇਹ ਆ ਗਿਆ ਆਪਣਾ ਖੇਤ, ਇਹਦੇ ਵਿੱਚ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਨਰਮਾ ਕਿਵੇਂ ਹੋਇਆ, ਕੀ ਰਿਜ਼ਲਟ ਹੈ। ਸਾਹਮਣੇ ਰਾਹ ਹੈ, ਟਰੈਕਟਰ ਵਗੈਰਾ ਜਾਂਦੇ ਆ, ਸੜਕ ਬਹੁਤ ਸੋਹਣੀ ਬਣੀ ਹੋਈ ਹੈ। ਆ ਜਾਓ ਜੀ, ਚੱਲੀਏ ਖੇਤ। ਲਓ ਜੀ, ਲਓ ਜੀ, ਪਹੁੰਚ ਗਏ ਆਪਾਂ ਖੇਤ। ਅੜ ਗਏ ਖੇਤ ਦੇ ਵਿੱਚ। ਨਰਮਾ ਵੱਟਾਂ ਤੇ ਵਧੀਆ ਉੱਗਿਆ ਬਾਈ। ਆ ਕੱਲ੍ਹ ਦੇ ਮੀਂਹ ਨਾਲ ਥੋੜ੍ਹੇ ਜਿਹੇ ਪੱਤਿਆਂ ਤੇ ਮਿੱਟੀ ਦਾ ਹੈ ਤੇ ਪਰ ਰੰਗ ਫੜ ਗਿਆ, ਵਧੀਆ ਖੜਾ, ਧਾਰੋ ਧਾਰ ਉੱਗਿਆ। ਉਹ ਦੇਖ ਲਓ, ਬਹੁਤ ਸੋਹਣਾ ਖੇਤ ਤਿਆਰ ਹੋਇਆ, ਨਰਮਾ ਵਧੀਆ ਹੈ। ਦੂਜਾ ਤੀਜਾ ਪੱਤਾ, ਨਹੀਂ ਨਹੀਂ, ਚੌਥਾ ਪੱਤਾ ਕੱਢ ਲਿਆ ਬਈ ਨਰਮੇ ਨੇ। ਆਹ ਦੇਖੋ, ਇਹ ਆਰੇ ਚਾਰ ਪੱਤੇ ਤੇ ਬਹੁਤ ਸੋਹਣਾ ਨਰਮਾ ਉੱਗਿਆ, ਵੱਟਾਂ ਤੇ ਲਾਇਆ। ਉਹ ਦੇਖ ਸਕਦੇ ਹੋ, ਦੋ ਦੋ ਤਿੰਨ ਤਿੰਨ ਫੁੱਟ ਦੀ ਦੂਰੀ ਤੇ ਲਾਇਆ ਸੀ ਤੇ ਨਰਮਾ ਆਪਣਾ ਬਾਈ ਹੋ ਗਿਆ, ਉੱਗਿਆ ਆ, ਵਧੀਆ ਹੋ ਗਿਆ। ਤੇ ਹੁਣ ਲੋ ਤੋਂ ਦਾ ਬਾਅਦ ਚ ਰਹੂ, ਕਿਉਂਕਿ ਆ ਮੀਂਹ ਪੈ ਗਿਆ ਕੱਲ੍ਹ ਪਰਸੋਂ, ਵਧੀਆ ਮੀਂਹ ਦਰਮਿਆਨਾ ਜਾਂ ਕਈ ਥਾਈਂ ਤਾਂ ਬਹੁਤ ਘੱਟ ਪਿਆ ਤੇ ਕਈ ਥਾਈਂ ਵਧੀਆ ਪੈ ਗਿਆ। ਤੇ ਨਰਮਾ ਦੇਖੋ, ਦੱਸੋ ਬਾਈ ਕਮੈਂਟ ਕਰਕੇ ਨਰਮਾ ਆਪਣਾ ਕਿਵੇਂ ਹੈ। ਤੁਹਾਨੂੰ ਇਹ ਸੁਬਾਹ ਦਾ ਜਮਾ ਤੜਕੇ ਦਾ ਵਿਊ ਦਿਖਾਇਆ, ਸੂਰਜ ਚੜ੍ਹ ਰਿਹਾ, ਚੜ੍ਹਿਆ ਹੋਇਆ ਜਾਣ ਦੀ ਮਾਰਦਾ ਲਾਟਾਂ, ਪਰ ਲਾਟਾਂ ਦੀਆਂ ਅੱਜ ਘੱਟ ਕੰਮ ਕਰਦੀਆਂ, ਮੀਂਹ ਪੈ ਕੇ ਹਟਿਆ, ਠੰਡਾ ਹੈ ਮੌਸਮ ਇਸ ਕਰਕੇ। ਤੇ ਨਰਮਾ ਵਧੀਆ ਬਾਈ, ਨਰਮਾ ਦੇਖੋ ਆ ਧਾਰੋ ਧਾਰ ਹੋਇਆ ਖੜਾ। ਆ ਦੇਖੀ ਜਾਂਦੇ ਨਾ ਬੂਟੇ, ਬਹੁਤ ਵਧੀਆ। ਇੱਧਰ ਵੀ ਖੇਤਾਂ ਦਾ ਵਿਊ ਤੇ ਪ੍ਰਦੂਸ਼ਣ ਰਹਿਤ ਵਧੀਆ। ਸ਼ਹਿਰਾਂ ਚੋਂ ਨਿਕਲ ਕੇ ਬੰਦਾ ਜਦੋਂ ਖੇਤਾਂ 'ਚ ਗੇੜਾ ਮਾਰਦਾ, ਇੱਕ ਨਜ਼ਾਰਾ ਹੀ ਵੱਖਰਾ ਹੈ।